ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਲਓ ਜੀ, ਅੱਜ ਅਸੀਂ ਤੁਹਾਨੂੰ ਉਹ ਪੰਜਾਬੀ ਲੋਕ ਗੀਤਾਂ ਦੀ ਉਸ ਦੁਨੀਆ ਵਿੱਚ ਲੈ ਕੇ ਜਾ ਰਹੇ ਹਾਂ, ਬਹੁਤ ਹੀ ਰੰਗਾ ਰੰਗ ਪ੍ਰੋਗਰਾਮ ਵਿੱਚ। ਤੇ ਇਹ ਜਿਹੜੇ ਗੀਤ ਹੈ, ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਹੈ ਨਾ, ਬਲਕਿ ਸਾਡੀ ਵਿਰਾਸਤ ਦਾ ਇੱਕ ਹਿੱਸਾ ਹਨ। ਅੱਜ ਅਸੀਂ ਇੱਕ ਇਹੋ ਜਿਹੇ ਗੀਤ ਦੀ ਗੱਲ ਕਰਾਂਗੇ ਜੋ ਪਤੀ ਪਤਨੀ ਦਾ ਹੀ ਗੀਤ ਹੈ। ਤੇ ਉਹ ਮੁੰਡਾ ਆਇਆ ਬਾਹਰੋਂ ਤੇ ਕੁੜੀ ਫਿਰ ਉਹਦੀਆਂ ਸਿਫਤਾਂ ਵੀ ਕਰ ਰਹੀ ਹੈ ਤੇ ਫਿਰ ਉਹ ਕੀ ਕਹਿੰਦੀ ਹੈ, ਗੀਤ ਰਾਹੀਂ ਵੀ ਸੁਣਿਓ। ਪਹਿਲਾਂ ਵੀ ਸ਼ਾਇਦ ਤੁਸੀਂ ਸੁਣਿਆ ਹੋਊਗਾ ਇਹ ਗੀਤ, ਹੈ ਨਾ, ਤੇ ਜੇ ਨਹੀਂ ਸੁਣਿਆ ਤਾਂ ਹੁਣ ਸਾਥੋਂ ਸੁਣ ਲਓ, ਹੈ ਨਾ। ਤੇ ਮੈਂ ਗੀਤ ਤਾਂ ਅਸੀਂ ਪਹਿਲਾਂ ਵੀ ਸੁਣਾਇਆ ਇਹ, ਪਰ ਅੱਜ ਭੈਣਾਂ ਨੇ ਫੇਰ ਸਿਫਾਰਸ਼ ਕਰਤੀ ਬਈ ਸਾਨੂੰ ਤਾਂ ਜੀ ਲੱਭਦੇ ਹੀ ਨਹੀਂ ਗੀਤ ਤੁਸੀਂ। ਮੈਂ ਕਿਹਾ ਵੀਡੀਓ ਕੱਢਿਆ ਕਰੋ ਤਾਂ ਗੀਤ ਲੱਭਣਗੇ ਸ਼ਾਇਦ, ਮੈਨੂੰ ਨਹੀਂ ਪਤਾ ਕਦੋਂ ਪਾਇਆ ਤੇ ਜਾਂ ਫਿਰ ਨਹੀਂ ਪਾਇਆ ਹੋਣਾ। ਤਾਂ ਲਓ ਫਿਰ ਤੁਹਾਨੂੰ ਸੁਣਾਉਂਦੇ ਹਾਂ ਇਹ ਗੀਤ ਤੇ ਮਾਣੋ ਇਸ ਗੀਤ ਦਾ ਆਨੰਦ। ਤੇ ਤੁਸੀਂ ਜਿਹੜਾ ਮੈਂ ਨੁਕਤਾ ਪਾਊਂ, ਜਿਵੇਂ ਪੈਰਾਲਾਈਜ਼ ਹੋ ਜਾਂਦਾ, ਕਿਸੇ ਦਾ ਹੱਥ ਖੜ੍ਹ ਗਿਆ, ਕਿਸੇ ਦਾ ਮੂੰਹ ਖੜ੍ਹ ਗਿਆ ਇੱਥੋਂ ਜਬਾੜਾ, ਹੈ ਨਾ, ਕਿਸੇ ਲੱਤ ਖੜ੍ਹ ਗਈ, ਇਹ ਜੈਨ ਮੁਨੀ ਜੀ ਨੇ ਦੱਸਿਆ ਇੱਕ ਬਹੁਤ ਹੀ ਸੌਖਾ ਜਿਹਾ ਨੁਕਤਾ ਵੀ ਉਹ ਬਿਲਕੁਲ ਠੀਕ ਹੋ ਜੂਗਾ। ਜੇ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰਤੇ ਵੀ ਅਸੀਂ ਤਾਂ ਜਿੰਨੀ ਦਵਾਈ ਦੇਣੀ ਸੀ ਦੇਤੀ, ਸਾਡੇ ਕੋਲੋਂ ਨਹੀਂ ਹੁਣ ਠੀਕ ਆਉਂਦਾ, ਤਾਂ ਫਿਰ ਵੀ ਪਰਮਾਤਮਾ ਦੇ ਹੱਥ ਹੈ ਹੁਣ ਤਾਂ। ਫਿਰ ਆਪਾਂ ਫਿਰ ਉਹ ਪਰਮਾਤਮਾ ਦੀਆਂ ਦੱਸੀਆਂ ਗੱਲਾਂ ਤੁਹਾਨੂੰ ਮੁਨੀਆਂ ਦੀਆਂ ਦੱਸੂੰਗੀ ਮੈਂ, ਉਹ ਮਾਮੂਲੀ ਜਿਹੀ ਗੱਲ ਹੈ, ਉਹ ਕਰਕੇ ਦੇਖੋ ਜੇ ਕਿਸੇ ਨੂੰ ਹੈ, ਜੇ ਕਿਸੇ ਨੂੰ ਨਹੀਂ ਤਾਂ ਜਿਹਨੂੰ ਹੈ ਉਹਨੂੰ ਦੱਸੋ ਤੁਸੀਂ, ਹੈ ਨਾ। ਜਿਹਨੂੰ ਲੋੜ ਆ ਉਹ ਨੁਕਤੇ ਨੂੰ ਜ਼ਰੂਰ ਵਰਤ ਕੇ ਦੇਖਿਓ, ਅੱਗੇ ਭਗਵਾਨ ਦੇ ਹੱਥ ਹੈ, ਹੈ ਨਾ। ਤੇ ਲਓ ਫਿਰ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਕੁੜੀ ਮੁੰਡੇ ਨੂੰ ਕੀ ਕਹਿੰਦੀ ਹੈ? ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਦੀ ਝੜੀ ਤੇ ਜਿਹੜਾ ਦੇ ਬਾਬੂ ਬਣ ਕੇ ਜੀ ਕਦੇ ਆਵੋਂਗੇ, ਕਦੇ ਆਵੋਂਗੇ ਰੇਲਾਂ ਤੇ ਚੜ੍ਹ ਕੇ ਜੀ ਕਦੇ ਆਵੋਂਗੇ।
ਜੀ। ਸੁਪਨਾ ਆਇਆ ਸੀ, ਸੁਪਨਾ ਆਇਆ ਸੀ ਵੱਡੇ ਜੀ ਤੜਕੇ ਜੀ, ਤੁਸੀਂ ਆਉਂਦੇ ਹੋ, ਤੁਸੀਂ ਆਉਂਦੇ ਹੋ ਰੇਲਾਂ ਤੇ ਚੜ੍ਹ ਕੇ ਜੀ, ਰੇਲੋਂ ਉਤਰੇ ਦਾ, ਰੇਲੋਂ ਉਤਰੇ ਦਾ ਜੋੜਾ ਜੀ ਜਰੀ ਕੇ ਜੀ, ਘੋੜੇ ਚੜ੍ਹਦੇ ਦਾ, ਘੋੜੇ ਚੜ੍ਹਦੇ ਦਾ ਘੋੜਾ ਜੀ ਹਿਣਕੇ ਜੀ, ਮੈਲੀ ਵੜਦਿਆਂ ਦਾ, ਮੈਲੀ ਵੜਦੇ ਦਾ ਚੀਰਾ ਜੀ ਚਮਕੇ ਜੀ, ਤੁਸੀਂ ਬਹਿ ਜਾਣਾ, ਤੁਸੀਂ ਬਹਿ ਜਾਣਾ ਪਲੰਘਾਂ ਤੇ ਚੜ੍ਹ ਕੇ ਜੀ, ਮੈਂ ਵੀ ਲੈ ਆਉਣਾ, ਮੈਂ ਵੀ ਲੈ ਆਉਣਾ ਸ਼ਰਬਤ ਕਰੀ ਕੇ ਜੀ, ਤੁਸੀਂ ਪੀ ਲੈਣਾ, ਤੁਸੀਂ ਪੀ ਲੈਣਾ ਛੰਨਾ ਜੀ ਫੜ ਕੇ ਜੀ। ਗੱਲਾਂ ਕਰੀਏ ਜੀ, ਗੱਲਾਂ ਕਰੀਏ ਜੀ ਕੋਠੇ ਤੇ ਚੜ੍ਹ ਕੇ ਜੀ, ਕਦੇ ਲੜੀਏ ਨਾ, ਕਦੇ ਲੜੀਏ ਨਾ ਦੋਵੇਂ ਹੱਥ ਕਰੀ ਕੇ ਜੀ, ਚੁੱਪ ਰਹਿਣਾ ਜੀ, ਚੁੱਪ ਰਹਿਣਾ ਸਰੀਕੇ ਤੋਂ ਡਰੀ ਕੇ ਜੀ, ਕੁਝ ਕਹਿਣਾ ਤਾਂ, ਕੁਝ ਕਹਿਣਾ ਤਾਂ ਕਹਿ ਲਿਓ ਅੰਦਰ ਵੜ ਕੇ ਜੀ, ਸਾਨੂੰ ਛੱਡਿਓ ਨਾ, ਸਾਨੂੰ ਛੱਡਿਓ ਨਾ ਵੇ ਦਾਅਵੇ ਕਰੀ ਕੇ ਜੀ। ਮੈਨੂੰ ਇਉਂ ਲੱਗਦਾ ਤੁਸੀਂ ਆਏ ਹੋ ਮਾਂ ਨਾਲ ਲੜ ਕੇ ਜੀ। ਮੈਂ ਵੀ ਰਾਜੀ ਆਂ, ਮੈਂ ਵੀ ਰਾਜੀ ਆਂ ਇਹ ਗੱਲ ਕਰਕੇ ਜੀ, ਮੈਂ ਵੀ ਰਾਜੀ ਆਂ। ਲਓ ਜੀ, ਗੀਤ ਹੋਇਆ ਪੂਰਾ। ਤੁਸੀਂ ਸੁਣਿਆ ਗੀਤ ਦੇ ਵਿੱਚ ਉਹ ਮੁਟਿਆਰ ਕਹਿੰਦੀ, ਮੈਂ ਤੇ ਰਾਜੀ ਆਂ, ਆਪ ਤਾਂ ਨਾ ਲੜੀਏ, ਜੇ ਤੂੰ ਘਰੇ ਲੜ ਕੇ ਆ ਤਾਂ ਮੈਂ ਰਾਜੀ ਆਂ। ਐਂ ਭੈਣੋ ਤੁਸੀਂ ਰਾਜੀ ਨਾ ਹੋਇਆ ਕਰੋ, ਹੈ ਨਾ। ਲੜਾਈ ਤਾਂ ਕਦੇ ਰਾਜੀ ਨਹੀਂ ਹੋਣਾ ਚਾਹੀਦਾ। ਸਗੋਂ ਜੇ ਮੁੰਡਾ ਵੀ ਲੜਦਾ ਤਾਂ ਕਹੋ, ਨਹੀਂ, ਮਾਂ ਭੈਣ ਨਾਲ ਨਹੀਂ ਲੜਨਾ, ਮੇਰੇ ਨਾਲ ਬੇਸ਼ੱਕ ਲੜ ਪੈ। ਜੇ ਤੁਹਾਡੇ ਵਧੀਆ ਸੰਸਕਾਰ ਹੋਣਗੇ ਤਾਂ ਤੁਸੀਂ ਇਹ ਕਹੋਗੇ, ਨਹੀਂ ਤਾਂ ਫਿਰ ਤੁਸੀਂ ਰਾਜੀ ਹੋਵੋਗੀਆਂ ਹੀ, ਹੈ ਨਾ। ਨਹੀਂ, ਐਂ ਨਹੀਂ ਕਰਨਾ ਚਾਹੀਦਾ। ਅਤੇ ਇਸ ਗੀਤ ਤੋਂ ਸਿੱਖਿਆ ਵੀ ਲਓ, ਹੈ ਨਾ। ਸਾਰੇ ਗੀਤਾਂ ਦੇ ਵਿੱਚ ਸਿੱਖਿਆ ਵੀ ਹੈ ਅਤੇ ਵਿਰੋਧਤਾ ਵੀ ਹੈ। ਫਿਰ ਤੁਸੀਂ ਦੇਖਣਾ ਵੀ ਅਸੀਂ ਵਿਰੋਧਤਾ ਵੱਲ ਜਾਣਾ ਕਿ ਅਸੀਂ ਚੰਗੀ ਗੱਲ, ਉਹ 'ਚੋਂ ਚੰਗੀ ਗੱਲ ਜ਼ਰੂਰ ਫੜ ਲਓ, ਹੈ ਨਾ। ਅਤੇ ਬਾਕੀ ਤਾਂ ਤੁਸੀਂ ਆਪਣੀ ਮਰਜ਼ੀ ਕਰਨੀ ਹੈ, ਪਰ ਮੈਂ ਜ਼ਰੂਰ ਕਹਿੰਦੀ ਹਾਂ, ਕਿਉਂਕਿ ਮੈਂ ਚੰਗੀਆਂ ਗੱਲਾਂ ਹੀ ਫੜੀਆਂ ਨੇ, ਪਰ ਸਾਰੇ ਲੋਕ ਕਹਿੰਦੇ ਨੇ ਅਤੇ ਮੈਂ ਤਾਂ ਫਿਰ ਆਪਣੇ ਮੂੰਹ ਮੀਆਂ ਮਿੱਠੂ, ਹੈ ਨਾ। ਅਤੇ ਪਰ ਫਿਰ ਜੇ ਲੋਕ ਕਹਿੰਦੇ ਨਾ, ਫਿਰ ਵਧੀਆ ਲੱਗਦਾ ਜੇ ਲੋਕ ਕਿਸੇ ਨੂੰ ਸਲਾਹੁਣ, ਹੈ ਨਾ। ਆਪਣੇ ਆਪ ਨੂੰ ਕੋਈ ਵੀ ਨਹੀਂ ਕਹਿੰਦਾ ਵੀ ਮੈਂ ਗਲਤ ਹਾਂ, ਅੰਦਰ ਸਭ ਨੂੰ ਪਤਾ ਹੁੰਦਾ ਮੈਂ ਕੀ ਗਲਤ ਕਰਦਾ, ਹੈ ਨਾ। ਇਸ ਕਰਕੇ ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਗੁਜ਼ਾਰਿਸ਼ ਕਰਦੀ ਹਾਂ ਬਈ ਬਸ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਸਾਰੀਆਂ ਚੰਗਿਆਈਆਂ ਦਾ ਤੱਤ ਹੈ ਨੀਵੀਂ ਅਤੇ ਮਿੱਠਤ, ਨਿਵ ਕੇ ਰਹਿਣਾ। ਅਤੇ ਫਿਰ ਨਹੀਂ ਤਾਂ ਬਾਣੀ ਨਾ ਪੜ੍ਹੋ ਅਤੇ ਨਹੀਂ ਤਾਂ ਫਿਰ ਗੁਰਦੁਆਰੇ ਮੰਦਰਾਂ 'ਚ ਨਾ ਜਾਓ ਜੇ ਤੁਸੀਂ ਇਹ 'ਤੇ ਅਮਲ ਨਹੀਂ ਕਰਨਾ, ਹੈ ਨਾ। ਅਤੇ ਲਓ ਹੁਣ ਫਿਰ ਮੈਂ ਜੈਨ ਮੁਨੀ ਜੀ ਤੋਂ ਸੁਣਿਆ ਅੱਜ ਹੀ, ਅਤੇ ਉਹ ਕਹਿੰਦੇ ਵੀ ਜੇ ਕਿਸੇ ਨੂੰ ਪੈਰਾਲਾਈਜ਼ ਹੋ ਜਾਂਦਾ ਹੈ ਨਾ, ਫਿਰ ਡਾਕਟਰਾਂ ਨੇ ਹੱਥ ਖੜ੍ਹੇ ਕਰਤੇ ਵੀ ਹੁਣ ਅਸੀਂ ਤਾਂ ਭਾਈ ਜਿੰਨੀ ਦਵਾਈ ਦੇਣੀ ਸੀ, ਜੋ ਅਸੀਂ ਇੰਤਜ਼ਾਮ ਕਰਨਾ ਸੀ ਕਰਕੇ ਦੇਖ ਲਿਆ, ਵੀ ਹੁਣ ਤਾਂ ਤੁਸੀਂ ਇਸ ਤਰ੍ਹਾਂ ਹੀ ਇਹ ਰਹੂਗਾ, ਜਾਂ ਤੁਸੀਂ ਜੋ ਮਰਜ਼ੀ ਕਰ ਲਓ, ਕੋਈ ਪਾਠ ਪੂਜਾ ਕਰਾ ਲਓ ਵਾਲਾ, ਕੋਈ ਸੌ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਪਰ ਉਹਨਾਂ ਨੇ ਦੱਸਿਆ ਫਿਰ, ਉਹ ਕਹਿੰਦੇ ਵੀ ਤੁਸੀਂ ਪੰਸਾਰੀ ਦੇ ਜਾਓ, ਸ਼ੀਸ਼ਮ ਦੀ ਲੱਕੜ, ਅਸੀਂ ਤਾਂ ਟਾਹਲੀ ਵੀ ਕਹਿੰਦੇ ਸ਼ੀਸ਼ਮ ਨੂੰ, ਪਤਾ ਨਹੀਂ ਵੀ ਉਹ ਕਹਿੰਦੇ ਤੁਸੀਂ ਪੰਸਾਰੀ ਦਿਓ, ਸ਼ੀਸ਼ਮ ਦੀ ਲੱਕੜ ਦਾ ਤੇਲ ਮਿਲੂਗਾ ਤੁਹਾਨੂੰ, ਵੀ ਸਾਨੂੰ ਸ਼ੀਸ਼ਮ ਦਾ ਤੇਲ ਦੇ ਦਿਓ। ਉਹ ਤੇਲ ਤੁਹਾਨੂੰ ਦੇ ਦੇਣਗੇ ਅਤੇ ਉਸ ਤੇਲ ਨੂੰ ਥੋੜ੍ਹਾ ਕੋਸਾ ਗਰਮ ਕਰ ਲਓ, ਹੈ ਨਾ। ਫਿਰ ਜੇ ਕਿਸੇ ਦਾ ਹੱਥ 'ਤੇ ਹੱਥ ਨਹੀਂ ਚੱਲਦਾ, ਪਾਸਾ ਨਹੀਂ ਚੱਲਦਾ, ਬਾਂਹ ਨਹੀਂ ਚੱਲਦੀ, ਕੋਈ ਜਬਾੜਾ ਖੜ੍ਹਾ, ਜਿੱਥੇ ਵੀ ਉਹਨੂੰ ਤਕਲੀਫ ਹੈ, ਉਹ ਤੇਲ ਦੀ ਫਿਰ ਤੁਸੀਂ ਮਾਲਿਸ਼ ਕਰੋ 5 ਮਿੰਟ ਘੱਟੋ ਘੱਟ, ਹੈ ਨਾ। ਉਹ ਫਿਰ ਮਾਲਿਸ਼ ਕਰਕੇ ਅਤੇ ਹਵਾ ਨਾ ਲੱਗਣ ਦਿਓ, 2-1.5 ਘੰਟਾ ਉਹਨੂੰ ਕੱਪੜੇ ਨਾਲ ਢੱਕ ਕੇ ਰੱਖੋ, ਹੈ ਨਾ, ਹਵਾ ਨਾ ਲੱਗਣ ਦਿਓ। ਅਤੇ ਇਹ ਇਸ ਤਰ੍ਹਾਂ ਤੁਸੀਂ ਰੋਜ਼ ਜਦੋਂ 5-6 ਦਿਨ ਕਰੋਗੇ ਤਾਂ ਉਹਦਾ ਅੰਗ ਚੱਲਣ ਲੱਗ ਜੂ, ਪਰਮਾਤਮਾ ਭਲੀ ਕਰੂਗਾ। ਅਤੇ ਜੇ ਤੁਹਾਨੂੰ ਕਿਸੇ ਦੇ ਤੁਹਾਡੇ ਆਸ ਗੁਆਂਢ 'ਚ ਉਹਨੂੰ ਵੀ ਦੱਸੋ, ਪੁੰਨ ਦੇ ਭਾਗੀ ਬਣੋ, ਹੈ ਨਾ। ਹਾਂ, ਜਿਹਨੂੰ ਵੀ ਹੈ ਜ਼ਰੂਰ ਇਹ ਦੱਸੋ। ਇਹ ਨੁਕਤਾ ਜੈਨ ਮੁਨੀ ਜੀ ਜਿਹੜੇ ਆਪਣੇ ਮੂੰਹ ਪੱਟੀ ਵਾਲੇ ਮਹਾਰਾਜ ਜੀ ਨੇ, ਜਾਂ ਕੋਈ ਹੱਥ 'ਚ ਪੱਟੀ ਰੱਖਦੇ ਨੇ ਜੈਨੀ, ਹੈ ਨਾ, ਇਹ ਉਹਨਾਂ ਦੇ ਵਿਸ਼ਵਨਾਥ ਸਾਗਰ ਜੀ ਨੇ ਦੱਸਿਆ ਹੈਗਾ ਅੱਜ, ਹੈ ਨਾ। ਅਤੇ ਫਿਰ ਮੈਂ ਤੁਹਾਡੇ ਤੱਕ ਪਹੁੰਚਾ ਤਾ, ਉਹ ਤਾਂ ਕਹਿੰਦੇ ਲੋਕਾਂ ਤੱਕ ਪਹੁੰਚਾਓ, ਹੈ ਨਾ। ਅਤੇ ਤੁਸੀਂ ਵੀ ਅੱਗੇ ਦੱਸੋ ਵੀ ਜੇ ਭਾਈ ਕਿਸੇ ਨੂੰ ਪੈਰਾਲਾਈਜ਼ ਹੈ ਤਾਂ ਆਹ ਤੁਸੀਂ ਜ਼ਰੂਰ ਕਰਕੇ ਦੇਖੋ। ਲਓ ਹੁਣ ਦਿਓ ਮੈਨੂੰ ਛੁੱਟੀ ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।